ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਤੇ Portugal ਦੇ ਵਿੱਚ ਤੁਹਾਨੂੰ ਪਤਾ ਹੈ ਕਿ ਰੱਬ ਦਾ ਕਹਿਰ ਹੋ ਰਿਹਾ, ਕੁਦਰਤ ਦੀ ਮਾਰ ਥੱਲੇ ਇਸ ਟਾਈਮ ਦੇ ਉੱਪਰ Portugal. ਬਹੁਤ ਜਗ੍ਹਾ ਤੇ ਤੂਫਾਨ ਆਇਆ ਹੋਇਆ, ਜਿਹਦੀ ਵਜ੍ਹਾ ਤੋਂ ਉੱਥੇ ਲੋਕਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮਸ ਆ ਰਹੀ ਹੈ। ਸੋ ਐਦਾਂ ਦਾ ਨਾ ਹੋਵੇ। ਬੇਸ਼ੱਕ ਆਪਾਂ ਇਸ ਧਰਤੀ ਤੋਂ ਨਹੀਂ ਆ, ਪਰ ਫਿਰ ਵੀ ਆਪਾਂ ਸੁੱਖ ਮੰਗਦੇ ਆ, ਕਿਉਂਕਿ Portugal ਨੇ ਆਪਾਂ ਨੂੰ ਬਹੁਤ ਕੁਝ ਦਿੱਤਾ ਹੈ। ਬਹੁਤ ਮਾਵਾਂ ਦੇ ਪੁੱਤ ਸਾਂਭੇ ਆ ਇਸ ਧਰਤੀ ਨੇ, ਬਹੁਤ ਕੁਝ ਇੱਥੋਂ ਮਿਲਿਆ। ਬਹੁਤ ਲੋਕ ਜਿਹੜੇ ਘਰ ਜਾਣ ਲਈ ਤਰਸਦੇ ਸੀ, ਜਿਨ੍ਹਾਂ ਦੇ ਕੋਲ ਪੇਪਰ ਹੈ ਨਹੀਂ ਸੀ, ਸੋ ਉਹ ਇਸ ਧਰਤੀ ਨੇ ਸਾਂਭਿਆ ਤੇ ਉਹਨਾਂ ਨੂੰ ਉਹਨਾਂ ਦੇ ਘਰ ਦੇ ਨਾਲ ਮਿਲਾਇਆ। ਸੋ ਹਜੇ ਵੀ ਅੱਧੇ ਜੱਦੋ-ਜਹਿਦ ਕਰਦੇ ਪਏ, ਜਿਨ੍ਹਾਂ ਨੂੰ ਪੇਪਰ ਨਹੀਂ ਮਿਲੇ ਉਹਨਾਂ ਨੂੰ ਬਹੁਤ ਜਲਦ ਮਿਲਣਗੇ। ਪਰ ਰੱਬ ਦਾ ਵਾਸਤਾ, ਮੈਂ ਬਹੁਤ ਵਾਰ ਦੇਖਿਆ ਐਦਾਂ ਦੀਆਂ ਵੀਡੀਓਜ਼ ਦੇ ਥੱਲੇ ਕਮੈਂਟ ਆਏ ਹੁੰਦੇ ਆ ਕਿ ਤੁਸੀਂ ਐਦਾਂ ਕਰਦੇ ਆ, ਸਾਡੇ ਇਮੀਗ੍ਰੈਂਟਸ ਨਾਲ ਐਦਾਂ ਕਰਦੇ ਆ, ਐਦਾਂ ਹੋਣਾ ਹੀ ਸੀ। ਪਰ ਐਦਾਂ ਦਾ ਕੁਝ ਵੀ ਨਹੀਂ ਹੈ ਮੇਰਾ ਵੀਰ, ਥੋੜਾ ਜਿਹਾ ਅਕਲ ਨੂੰ ਹੱਥ ਮਾਰਿਆ ਕਰੋ। ਉਹ ਲੋਕ ਤਾਂ ਕਿੰਨਾ ਸੋਚ ਰਹੇ ਆ। ਤੁਹਾਨੂੰ ਪਤਾ ਹੈ ਕਿ ਜਿਹੜੇ ਲੋਕਾਂ ਦੀਆਂ ਹੁਣ ਛੱਤਾਂ ਉੱਡ ਗਈਆਂ ਜਾਂ ਜਿਨ੍ਹਾਂ ਲੋਕਾਂ ਦਾ ਨੁਕਸਾਨ ਹੋਇਆ, ਸਰਕਾਰ ਉਹਨਾਂ ਦੀ ਭਰਪਾਈ ਦੇ ਲਈ ਕਿੰਨਾ ਅੱਗੇ ਆ ਰਹੀ ਆ। ਬਿਲੀਅਨ ਦੇ ਵਿੱਚ ਉਹਨਾਂ ਨੇ ਫੰਡ ਜਾਰੀ ਕਰ ਦਿੱਤੇ ਆ ਕਿ ਜਿਹੜੇ ਲੋਕ ਨੁਕਸਾਨੇ ਗਏ ਆ। ਔਰ ਤੁਹਾਨੂੰ ਪਤਾ ਹੈ ਕਿ ਲਹੀਰੀਆ ਸਟੇਡੀਅਮ ਦੇ ਕੋਲ ਸਾਰਿਆਂ ਨੂੰ ਫ੍ਰੀ ਆਫ ਕਾਸਟ ਦੇ ਉੱਪਰ ਰਾਸ਼ਨ ਵੰਡਿਆ ਜਾ ਰਿਹਾ। ਸੋ ਇਹ ਸਰਕਾਰ ਤੁਹਾਡੇ ਬਾਰੇ ਇੰਨਾ ਸੋਚ ਰਹੀ ਆ, ਕਿਉਂਕਿ ਇਸ ਟਾਈਮ ਦੇ ਉੱਪਰ ਬਿਜਲੀ ਹੈ ਨਹੀਂ ਕਿੰਨੇ ਘਰਾਂ ਦੇ ਵਿੱਚ, ਕਿੰਨੇ ਘਰ ਨੁਕਸਾਨੇ ਗਏ ਆ। ਲੋਕਾਂ ਕੋਲ ਕੈਸ਼ ਪੈਸਾ ਹੈ ਨਹੀਂ, ਕਿਉਂਕਿ ਕੈਸ਼ ਤੋਂ ਬਿਨਾ ਇੱਥੇ ਹੁਣ ਇਸ ਟਾਈਮ ਦੇ ਉੱਪਰ ਕੁਝ ਵੀ ਨਹੀਂ ਮਿਲਦਾ। ਸੋ ਐਸੇ ਲਈ ਇਹਨਾਂ ਨੇ ਇੱਕ ਉਪਰਾਲਾ ਕੀਤਾ ਤੇ ਹਰ ਇੱਕ ਨੂੰ ਲੋੜੀਂਦਾ ਸਮਾਨ ਆ ਜਿਹੜਾ ਰੈਗੂਲਰ ਯੂਜ਼ ਹੋਣ ਵਾਲਾ ਦੁੱਧ ਜਾਂ ਤੁਹਾਡੇ ਬੱਚਿਆਂ ਦੇ ਲਈ ਕੁਝ ਵੀ ਡਾਈਪਰ ਵਗੈਰਾ ਔਰ ਹੋਰ ਰਾਸ਼ਨ ਦਾ ਸਮਾਨ ਜਿਹੜਾ ਕਿ ਤੁਸੀਂ ਭੁੱਖੇ ਨਾ ਮਰ ਸਕੋ, ਸੋ ਉਹ ਤੁਹਾਨੂੰ ਪ੍ਰੋਵਾਈਡ ਕਰਵਾ ਰਹੇ ਆ। ਸੋ ਉੱਥੇ ਜਾ ਕੇ ਤੁਸੀਂ ਆਪਣਾ ਰਿਸੀਵ ਵੀ ਕਰ ਸਕਦੇ ਆ। ਲਾਈਨਾਂ ਲੱਗੀਆਂ ਹੋਈਆਂ, ਕਿਉਂਕਿ ਇਸ ਟਾਈਮ ਦੇ ਉੱਪਰ ਕੰਟੀਨੈਂਟਲ, ਲੀਡਲ, ਇਹ ਸੁਪਰ ਮਾਰਕੀਟਾਂ ਦੇ ਵਿੱਚ ਤਾਂ ਤੁਹਾਨੂੰ ਪਤਾ ਕੈਸ਼ ਚੱਲਦਾ, ਪੈਸੇ ਨਾਲ ਹੀ ਸਭ ਕੁਝ ਮਿਲਣਾ। ਸੋ ਇਸ ਟਾਈਮ ਦੇ ਉੱਪਰ ਇਸ ਜਗ੍ਹਾ ਦੇ ਉੱਪਰ Portugal ਹੀ ਤੁਹਾਡੇ ਨਾਲ ਖੜਿਆ। ਸੋ ਤੁਹਾਨੂੰ ਉਹ ਰਿਲੀਫ ਦੇ ਰਿਹਾ, ਰਾਸ਼ਨ ਦੇ ਰਿਹਾ। ਸੋ ਜਿਹੜੇ ਮੈਂ ਭੈਣ ਭਰਾਵਾਂ ਨੂੰ ਜ਼ਰੂਰਤ ਆ ਤਾਂ ਉੱਥੇ ਜਾ ਕੇ ਲਾਈਨਾਂ ਦੇ ਵਿੱਚ ਲੱਗ ਕੇ ਲੈ ਸਕਦੇ ਆ, ਕਿਉਂਕਿ ਇਸ ਚੀਜ਼ ਦੇ ਲਈ ਮਾਰ ਪੈਣੀ ਪੈਣੀ ਸੀਗੀ। ਔਰ ਕੁਦਰਤ ਦੇ ਅੱਗੇ ਤੁਹਾਨੂੰ ਪਤਾ ਕਿਸੇ ਦੀ ਵੀ ਨਹੀਂ ਚੱਲਦੀ, ਕੁਝ ਵੀ ਹੋ ਸਕਦਾ, ਕਿਸੇ ਪਾਸੇ ਬੈਠੇ ਵੀ ਕੁਦਰਤ ਕੁਝ ਵੀ ਕਰ ਸਕਦੀ ਆ। ਕੁਦਰਤ ਬੇਅੰਤ ਆ, ਤਾਂ ਹੀ ਤਾਂ ਕਹਿੰਦੇ ਆ ਕੁਦਰਤ ਨੂੰ ਪਿਆਰ ਕਰੋ, ਇਹਦੇ ਨਾਲ ਖਿਲਵਾੜ ਨਾ ਕਰੋ। ਪਰ ਕੀ ਕਰ ਸਕਦੇ ਆ ਹੁਣ, ਰੱਬ ਨੂੰ ਜੋ ਮਨਜ਼ੂਰ ਆ ਉਹੀ ਕੁਝ ਹੋਣਾ। ਅਗਰ ਕਿਸੇ ਨੂੰ ਵੀ ਕਿਸੇ ਦੀ ਛੱਤ ਦੇ ਉੱਪਰ ਇੱਟਾਂ ਦੀ ਲੋੜ ਆ, ਉਹ ਵੀ ਉੱਥੋਂ ਮਿਲਦੀਆਂ ਪਈਆਂ। ਪੁਲਿਸ ਦੀਆਂ ਟੀਮਾਂ ਉੱਥੇ, ਸਭ ਕੁਝ ਉੱਥੇ ਪਹੁੰਚਿਆ ਹੋਇਆ ਤੇ ਉਹ ਤੁਹਾਡੀ ਹੈਲਪ ਕਰਦੇ ਪਏ ਆ। ਪਹਿਲੀ ਗੱਲ ਤਾਂ ਇਹ ਹੈ ਕਿ ਤੁਸੀਂ ਇਦਾਂ ਦੇ ਕਮੈਂਟ ਨਾ ਕਰਿਆ ਕਰੋ ਮੇਰਾ ਵੀਰ। ਤੇ ਦੂਜੀ ਗੱਲ, ਬਹੁਤ ਹੀ ਵਧੀਆ ਇਹ ਉਪਰਾਲਾ ਕੀਤਾ ਹੋਇਆ ਇਹਨਾਂ ਲੋਕਾਂ ਨੇ ਔਰ ਇੱਥੋਂ ਦੀ ਸਰਕਾਰ ਨੇ ਵੀ ਬਾਂਹ ਫੜੀ ਆ। ਉਹ ਚਾਹੇ ਕੋਈ ਵੀ ਭੇਦਭਾਵ ਨਹੀਂ ਕੀਤਾ ਜਾ ਰਿਹਾ ਕਿ ਉਹ ਇਮੀਗ੍ਰਾਂਟਸ ਆ ਜਾਂ ਉਹ ਕੌਣ ਆ ਕੌਣ ਨਹੀਂ, ਹਰ ਇੱਕ ਨੂੰ ਇੱਕ ਤਰ੍ਹਾਂ ਦਾ ਨਜ਼ਰ ਨਾਲ ਦੇਖਿਆ ਜਾ ਰਿਹਾ ਕਿ ਇਹ ਲੋੜਵੰਦ ਆ, ਇਹਦੀ ਲੋੜ ਪੂਰੀ ਕੀਤੀ ਜਾਵੇ। ਸੋ ਬਾਬੇ ਅੱਗੇ ਅਰਦਾਸ ਕਰਦੇ ਆ ਕਿ ਜਲਦੀ ਜਲਦੀ ਜਿਹੜੀ ਮੁਸੀਬਤ ਆ ਟਲ ਜਾਵੇ ਔਰ ਚੜ੍ਹਦੀ ਕਲਾ 'ਚ ਹੋਵੇ ਫਿਰ, ਕਿਉਂਕਿ Portugal ਬਹੁਤ ਹੀ ਵਧੀਆ ਦੇਸ਼ ਆ ਸਾਡੇ ਲਈ, ਜਿਨ੍ਹਾਂ ਨੇ ਸਾਨੂੰ ਸਾਂਭਿਆ ਤੇ ਸਾਡੀ ਹਰ ਇੱਕ ਇੱਛਾ ਪੂਰੀ ਕੀਤੀ ਹੈ ਤੇ ਆਪਾਂ ਹਰ ਇੱਕ ਚੀਜ਼ ਇੱਥੋਂ ਹੀ ਲੈਂਦੇ, ਇੱਥੋਂ ਹੀ ਕਮਾਉਂਦੇ, ਇੱਥੋਂ ਹੀ ਖਾਂਦੇ, ਆਪਣੇ ਘਰਦਿਆਂ ਤੱਕ ਸਭ ਕੁਝ ਜੋ ਕੀਤਾ ਕਰਾਇਆ ਇਸ ਧਰਤੀ ਤੋਂ ਕੀਤਾ। ਹਾਲਾਂਕਿ ਬਹੁਤ ਮੁਸੀਬਤਾਂ ਆਉਂਦੀਆਂ ਇਮੀਗ੍ਰੇਸ਼ਨ ਦੇ ਵਿੱਚ, ਤੁਹਾਨੂੰ ਪਤਾ ਹੀ ਹੈ ਕਿ ਇਕੱਲੀ Portugal ਦੀ ਸਟੋਰੀ ਨਹੀਂ ਹੈ, ਹਰ ਇੱਕ ਕੰਟਰੀ ਦੀ ਆ, ਹਰ ਇੱਕ ਦੇਸ਼ ਦੇ ਵਿੱਚ ਆ। ਜਿੱਦਾਂ ਕਿ ਤੁਸੀਂ ਯੂਕੇ, ਅਮਰੀਕਾ ਚ ਲਾ ਲਓ, ਕੀ ਹਾਲਾਤ ਬਣੇ ਹੋਏ ਆ ਉੱਥੇ। ਕਿਹੜੀ ਉਹ ਕੰਟਰੀ ਹੈ ਜਿੱਥੇ ਇਮੀਗ੍ਰੈਂਟਸ ਨੂੰ ਲੈ ਕੇ ਅੱਗ ਨਹੀਂ ਲੱਗੀ ਹੋਈ? ਪਰ ਇਹ ਕਹਿੰਦੇ ਨੇ ਆਪਾਂ ਜਿਸ ਥਾਲੀ ਦੇ ਵਿੱਚ ਖਾਈਦਾ, ਆਪਾਂ ਉਹਦਾ ਬੁਰਾ ਨਹੀਂ ਮੰਨੀਦਾ। ਸੋ ਜਿਹੜੇ ਦੇਸ਼ ਦਾ ਆਪਾਂ ਖਾਂਦੇ ਆ ਤਾਂ ਆਪਾਂ ਨੂੰ ਮਾੜਾ ਵੀ ਨਹੀਂ ਕਹਿਣਾ ਚਾਹੀਦਾ। ਹਾਲਾਂਕਿ ਮੈਨੂੰ ਪਤਾ ਕਿ ਉਹ ਭਰਾ ਬਹੁਤ ਇਦਾਂ ਦੇ ਫਸੇ ਬੈਠੇ ਆ, 3-3, 4-4 ਸਾਲਾਂ ਤੋਂ ਬਾਇਓਮੈਟ੍ਰਿਕ ਦਿੱਤੇ ਹੋਏ ਆ ਉਹ ਭਰਾਵਾਂ ਨੇ, ਜਿਨ੍ਹਾਂ ਦੇ ਕਾਰਡ ਨਹੀਂ ਆਏ। ਬਹੁਤ ਦੁਖੀ ਹੈ ਵਿਚਾਰੇ, ਬਹੁਤ ਕੁਝ ਘਰਾਂ ਦੇ ਵਿੱਚ ਖੋਇਆ ਉਹਨਾਂ ਨੇ, ਬਹੁਤ ਗਮੀ ਉਹਨਾਂ ਦੇ ਨਿਕਲ ਗਏ ਇਦਾਂ ਦੇ ਕਿ ਪਹੁੰਚ ਨਹੀਂ ਸਕੇ ਉੱਥੇ, ਜਾਂ ਖੁਸ਼ੀਆਂ ਦੇ ਪਲ ਇਦਾਂ ਦੇ ਨਿਕਲ ਗਏ ਜਿਹੜੇ ਉੱਥੇ ਜਾ ਨਹੀਂ ਸਕੇ ਸਿਰਫ ਔਰ ਸਿਰਫ ਪੇਪਰਾਂ ਦੀ ਵਜ੍ਹਾ ਤੇ। ਪਰ ਤੁਹਾਨੂੰ ਦੱਸ ਦਈਏ ਕਿ ਹਰ ਇੱਕ ਚੀਜ਼ ਦਾ ਇੱਕ ਪ੍ਰੋਸੀਜਰ ਹੁੰਦਾ, ਤਾਂ ਜਿਸ ਤਰ੍ਹਾਂ ਹੁਣ ਆਈਮਾ ਨੇ 3,87,000 ਲੋਕਾਂ ਨੂੰ ਰਿਲੀਜ਼ ਕੀਤਾ, ਉਹਨਾਂ ਨੂੰ ਕਾਰਡ ਵੰਡੇ ਆ, ਹੁਣ ਉਹ ਲੋਕ ਵੀ ਤਾਂ ਖੁਸ਼ ਹੋਣਗੇ। ਸੋ ਤੁਹਾਡੀ ਵੀ ਰੱਬ ਬਹੁਤ ਜਲਦ ਸੁਣੇਗਾ ਔਰ ਐਦਾਂ ਦੀ ਮਾਰ ਅੱਗੇ ਤੋਂ ਨਾ ਪਵੇ Portugal ਦੇ ਉੱਪਰ। ਆਪਾਂ ਅਰਦਾਸ ਕਰੀਏ ਚੜ੍ਹਦੀ ਕਲਾ 'ਚ ਰਵੇ, ਜਿਹਨੇ ਸਾਨੂੰ ਸਾਂਭਿਆ, ਬਹੁਤ ਮਾਵਾਂ ਦੇ ਪੁੱਤ ਸਾਂਭਿਆ। ਬਾਕੀ ਤੁਸੀਂ ਇਸ ਦੇ ਬਾਰੇ ਜਾਂ ਕਿਸੇ ਨੇ ਤੁਸੀਂ ਆਪਣਾ ਹਾਲ ਦੱਸਣਾ ਹੋਵੇ ਜਾਂ ਆਪਣਾ ਐਕਸਪੀਰੀਅੰਸ ਸ਼ੇਅਰ ਕਰਨਾ ਹੋਵੇ ਜਾਂ ਫਿਰ ਕਿਸੇ ਨੂੰ ਬਾਕੀ ਮੁਸੀਬਤ ਆਈ ਹੋਵੇ, ਉਹਨੂੰ ਕਿਸੇ ਹੋਰ ਚੀਜ਼ ਦੀ ਜ਼ਰੂਰਤ ਹੋਵੇ, ਤਾਂ ਤੁਸੀਂ ਆਪਣਾ ਕਮੈਂਟ ਕਰਕੇ ਜ਼ਰੂਰ ਲਿਖਿਓ ਕੀ ਤੁਹਾਡਾ ਐਕਸਪੀਰੀਅੰਸ ਆ ਔਰ ਅਰਦਾਸ ਕਰਿਓ Portugal ਦੇ ਲਈ ਔਰ ਸਾਰੇ ਭਰਾਵਾਂ ਦੇ, ਇਮੀਗ੍ਰਾਂਟਸ ਦੇ ਲਈ, ਸਾਰੇ ਚੜ੍ਹਦੀ ਕਲਾ 'ਚ ਰਹਿਣ। ਬਾਕੀ ਇਸ ਦੇ ਬਾਰੇ ਤੁਸੀਂ ਕੁਝ ਵੀ ਕਹਿਣਾ ਹੋਇਆ ਜ਼ਰੂਰ ਲਿਖਿਓ ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੁਹਾਡਾ ਆਪਣਾ ਚੈਨਲ ਆ, ਤਾਂ ਕਿ ਤੁਹਾਨੂੰ ਹਰ ਇੱਕ ਨਵੀਂ ਤੋਂ ਨਵੀਂ ਅਪਡੇਟ ਮਿਲਦੀ ਰਹੇ। Thank you, ਮਿਲਦੇ ਆ ਨਵੀਂ ਅਪਡੇਟ ਦੇ ਨਾਲ।